ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਹਾਜ਼ਰ ਹੋਏ ਹਾਂ 13-14 ਜਨਵਰੀ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਕਿ ਇਹ ਲੋਹੜੀ ਤੇ ਮਾਘੀ 2 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਅਕਸਰ ਇਹਨਾਂ ਦਿਨਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਹੁੰਦੀਆਂ ਨੇ। ਪਰ ਵੀਰੋ, ਇਸ ਵਾਰ ਇਹ ਦੋਨੋਂ ਦਿਨ ਸਾਫ਼ ਮੌਸਮ ਸਾਫ਼ ਰਹਿਣ ਦੀ ਉਮੀਦ ਬਣੀ ਹੋਈ ਆ। ਅੱਜ ਸਵੇਰ ਤੋਂ ਵੀਰੋ ਪੰਜਾਬ ਦੇ ਕੁਛ 80% ਖੇਤਰਾਂ ਦੇ ਵਿੱਚ ਆਪਾਂ ਨੂੰ ਸਵੇਰ ਦੇ ਸਮੇਂ ਤੋਂ ਹੀ ਚੰਗੀ ਧੁੱਪ ਦੇਖਣ ਨੂੰ ਮਿਲੂਗੀ ਤੇ ਵੀਰੋ ਕੁਛ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਧੁੰਦ ਦਾ ਪ੍ਰਭਾਵ ਸਵੇਰ ਦੇ ਸਮੇਂ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜੋ ਕਿ ਆਉਂਦੇ 1-2 ਘੰਟੇ ਬਾਅਦ ਵੀਰੋ ਤਕਰੀਬਨ 9-10 ਵਜੇ ਨੂੰ ਪੰਜਾਬ ਦਾ ਮੌਸਮ ਸਾਫ਼ ਹੋਵੇਗਾ। ਉਸ ਤੋਂ ਬਾਅਦ ਉਮੀਦ ਹੈ ਕਿ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ ਦਿਨ ਦੇ ਸਮੇਂ ਚੰਗੀ ਨਿੱਘੀ ਧੁੱਪ ਲੱਗਣ ਦੇ ਆਸਾਰ ਬਣੇ ਹੋਏ ਨੇ। ਬੱਦਲਵਾਈ ਤੋਂ ਰਹਿਤ ਹੈ ਪੰਜਾਬ ਦਾ ਮੌਸਮ। ਹਵਾਵਾਂ ਵੀਰੋ ਚੰਗੀ ਰਫ਼ਤਾਰ ਦੀਆਂ 5 ਤੋਂ ਲੈ ਕੇ 10 ਕਿਲੋਮੀਟਰ ਤੱਕ ਉੱਤਰ ਪੱਛਮ ਦਿਸ਼ਾ ਤੋਂ ਠੰਡੀਆਂ ਹਵਾਵਾਂ ਵਗਦੀਆਂ ਰਹਿਣਗੀਆਂ, ਤਾਂ ਜੋ ਕਿ ਬੱਚੇ ਵਗੈਰਾ ਪਤੰਗ ਵਗੈਰਾ ਉਡਾਉਂਦੇ ਨੇ ਵੀਰੋ, ਉਹ ਵੀ ਚੰਗੀ ਹਵਾ ਅੱਜ ਆਪਾਂ ਨੂੰ ਅੱਜ ਤੇ ਕੱਲ੍ਹ ਦੇ ਦਿਨ ਦੇ ਵਿੱਚ ਚੰਗੀ ਦੇਖਣ ਨੂੰ ਮਿਲੇਗੀ। ਹਵਾਵਾਂ ਦੀ ਵੀਰੋ ਰਫ਼ਤਾਰ ਹੈ ਜੋ ਦੁਪਹਿਰ ਦੇ ਸਮੇਂ ਤੱਕ ਥੋੜ੍ਹੀ ਘੱਟ ਰਹੇਗੀ, ਦੁਪਹਿਰ ਦੇ ਸਮੇਂ ਤੋਂ ਬਾਅਦ ਥੋੜ੍ਹੀਆਂ ਹਵਾਵਾਂ ਜ਼ਿਆਦਾ ਰਫ਼ਤਾਰ ਫੜਨਗੀਆਂ। ਬਾਕੀ ਵੀਰੋ ਪੰਜਾਬ ਦਾ ਮੌਸਮ ਓਵਰਆਲ ਠੀਕ ਹੈ। ਕੱਲ੍ਹ 14 ਦੀ ਆਪਾਂ ਗੱਲ ਕਰਦੇ ਹਾਂ ਜੀ, 14 ਨੂੰ ਵੀ ਕੁੱਲ ਮਿਲਾ ਕੇ ਪੰਜਾਬ ਦਾ ਮੌਸਮ ਇਸੇ ਤਰ੍ਹਾਂ ਹੀ ਸਾਫ਼ ਸੁਥਰਾ ਆਪਾਂ ਨੂੰ ਦੇਖਣ ਨੂੰ ਮਿਲੇਗਾ। ਕੋਈ ਬੱਦਲੀ ਸਿਸਟਮ ਨਹੀਂ ਹੈ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ। ਛੋਟੀ ਮੋਟੀ ਧੁੰਦ ਦਾ ਮਾਹੌਲ ਵੀਰੋ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਇਹ ਜੋ ਸਿਸਟਮ ਸੀ ਬਰਸਾਤੀ ਗਤੀਵਿਧੀਆਂ ਦੇ ਵੀਰੋ ਅੱਗੇ ਗੁਜ਼ਰ ਗਿਆ ਹੈ। ਹੁਣ ਤਕਰੀਬਨ 1, 2, 3 ਦਿਨ ਪੰਜਾਬ ਦਾ ਮੌਸਮ ਸਾਫ਼ ਰਹੇਗਾ। 15 ਕੁ ਤਰੀਕ ਤੋਂ ਵੀਰੋ ਫਿਰ ਆਪਾਂ ਨੂੰ ਬੱਦਲਾਂ ਦੇ ਆਵਾਜਾਈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ ਤੇ ਇੱਕ ਵੀਰੋ ਹਲਕੀ ਸ਼੍ਰੇਣੀ ਦਾ ਸਿਸਟਮ ਹੈ ਜੋ 15, 16, 17 ਦੇ ਵਿੱਚ ਆਵੇਗਾ, ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਵੀਰੋ ਉਹ ਸਿਸਟਮ ਦੇ ਚੱਲਦਿਆਂ ਪੰਜਾਬ ਦੇ ਵਿੱਚ ਬਰਸਾਤ ਦੇ ਅਸਾਰ ਕਿੰਨੇ ਕੁ ਬਣਨਗੇ, ਕਿੰਨਾ ਖੇਤਰਾਂ ਦੇ ਵਿੱਚ ਬਣਨਗੇ, ਕਦੋਂ ਤੱਕ ਸਿਸਟਮ ਦਾ ਪ੍ਰਭਾਵ ਰਹੇਗਾ, ਉਹ ਵੀਰੋ ਸਾਰੀ ਜਾਣਕਾਰੀ ਲੈ ਕੇ ਆਪਾਂ ਫਿਰ ਡੇਲੀ ਵੀਡੀਓ ਦੇ ਵਿੱਚ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।